ਪਰਿਵਾਰਕ ਚਾਲਾਂ ਤੋਂ ਕਿਵੇਂ ਸਾਵਧਾਨ ਰਹਿਣਾ ਹੈ? ਕਈ ਵਾਰੀ ਲੜਕੀ ਦੀ ਮਾਤਾ ਵੀ ਲੜਕੀ ਨੂੰ ਚੁੱਕਣਾ ਦੇ ਕੇ ਲੜਕੀ ਦੀ ਸਾਰੀ ਚੌਧਰ ਭਾਵ ਆਪਣੇ ਜਵਾਈ ਘਰ ਦੇ ਵਿੱਚ ਬਣਾਉਣਾ ਚਾਹੁੰਦੀ ਹੈ। ਉਸ ਚਾਲ ਤੋਂ ਲੜਕੀ ਨੂੰ ਆਪ ਵੀ ਬਚਣਾ ਚਾਹੀਦਾ ਹੈ ਅਤੇ ਲੜਕੇ ਨੂੰ ਵੀ ਸੰਭਲਣਾ ਚਾਹੀਦਾ ਹੈ। ਉਹ ਆਪਣੀ ਪਤਨੀ ਨੂੰ ਸਮਝਾਵੇ ਕਿ ਇਸ ਤਰ੍ਹਾਂ ਨਹੀਂ ਕਰੀਦਾ। ਕਈ ਵਾਰੀ ਸੱਜਣ ਮਿੱਤਰ, ਆਂਢੀ ਗੁਆਂਢੀ ਵੀ ਪਤੀ ਪਤਨੀ ਨੂੰ ਲੜਾ ਕੇ ਵਿੱਚ ਆਪਣਾ ਦਖਲ ਬਣਾ ਕੇ ਉਹਨਾਂ ਨੂੰ ਲੜਦੇ ਉੱਜੜਦੇ ਪਰਿਵਾਰਾਂ ਦਾ ਤਮਾਸ਼ਾ ਵੇਖਣਾ ਚਾਹੁੰਦੇ ਹਨ। ਐਸੇ ਰਿਸ਼ਤੇਦਾਰਾਂ, ਸੱਜਣਾ, ਮਿੱਤਰਾਂ, ਆਂਢੀਆਂ ਗੁਆਂਢੀਆਂ ਤੋਂ ਵੀ ਬਚਣ ਦੀ ਲੋੜ ਹੈ, ਜਿਸ ਵਾਸਤੇ ਥੋੜ੍ਹਾ ਜਿਹਾ ਹਰ ਮਨੁੱਖ ਉੱਪਰ ਸ਼ੱਕ ਕਰਨ ਦੀ ਲੋੜ ਹੈ ਅਤੇ ਸ਼ੱਕ ਕਰਨ ਦੀ ਥੋੜ੍ਹੀ ਜਿਹੀ ਆਦਤ ਵੀ ਬਣਾਉਣ ਦੀ ਲੋੜ ਹੈ ਕਿ ਜੋ ਇਹ ਮਨੁੱਖ ਇਹ ਗੱਲ ਕਰ ਰਿਹਾ ਹੈ, ਕਿਉਂ ਕਰ ਰਿਹਾ ਹੈ, ਕੀ ਇਸ ਪਿੱਛੇ ਕੋਈ ਚਾਲ ਤਾਂ ਨਹੀਂ? ਉਹਨਾਂ ਚੱਲੀਆਂ ਜਾ ਰਹੀਆਂ ਚਾਲਾਂ ਨੂੰ ਰੋਕਦਿਆਂ ਹੋਇਆਂ ਆਪਣੇ ਸਾਰੇ ਪਰਿਵਾਰ ਨੂੰ ਪ੍ਰੇਮ ਨਾਲ ਸਮਝਾਉਣ ਦੀ ਵੀ ਲੋੜ ਹੈ। ਵਿਆਹ ਤੋਂ ਪਹਿਲਾਂ ਲੜਕਾ ਲੜਕੀ ਦੋਵੇਂ ਸੋਚੋ, ਜੇ ਲੋੜ ਪਵੇ ਤਾਂ ਕੀ ਇਹ ਸਾਰਾ ਕੁਝ ਆਪਾਂ ਕਰ ਸਕਾਂਗੇ? ਭਾਵ ਚੱਲੀਆਂ ਜਾ ਰਹੀਆਂ ਚਾਲਾਂ ਤੋਂ ਸੁਚੇਤ ਹੋ ਕੇ ਆਪਾਂ ਇਕੱਠੇ ਰਹਿ ਸਕਾਂਗੇ? ਆਪਸ ਵਿੱਚ ਲੜਾਂਗੇ ਤਾਂ ਨਹੀਂ? ਵਿਆਹ ਕਰਵਾਉਣ ਤੋਂ ਪਹਿਲਾਂ ਚੰਗੀ ਤਰ੍ਹਾਂ ਇਹਨਾਂ ਗੱਲਾਂ ਨੂੰ ਵਿਚਾਰ ਕਰ ਲਓ। ਕਈ ਵਾਰੀ ਪਤਨੀ ਨੂੰ ਤੰਗ ਕਰਨ ਵਾਸਤੇ ਉਸ ਦਾ ਪਤੀ ਵੀ ਚਾਲਾਂ ਚੱਲਦਾ ਹੈ ਅਤੇ ਆਪਣੀ ਮਾਤਾ ਜਾਂ ਭੈਣ ਨਾਲ ਉਹ ਵੀ ਮਿਲ ਸਕਦਾ ਹੈ। ਇਸ ਕਰਕੇ ਲੜਕੀ ਨੂੰ ਵੀ ਇਹ ਮੰਨ ਕੇ ਚੱਲਣਾ ਚਾਹੀਦਾ ਹੈ ਕਿ ਸਹੁਰਾ ਪਰਿਵਾਰ ਮੇਰੇ ਨਾਲ ਐਸਾ ਮਾੜਾ ਵਿਵਹਾਰ ਕਰ ਸਕਦਾ ਹੈ। ਸਹੁਰਾ ਪਰਿਵਾਰ ਮੈਨੂੰ ਨੌਕਰਾਣੀ ਵੀ ਸਮਝ ਸਕਦਾ ਹੈ ਅਤੇ ਮੈਨੂੰ ਨੌਕਰਾਣੀ ਸਮਝ ਕੇ ਲੋੜ ਤੋਂ ਵੱਧ ਕੰਮ ਕਰਵਾਉਣ ਵਾਸਤੇ ਜ਼ੋਰ ਵੀ ਪਾ ਸਕਦਾ ਹੈ। ਜਿਹੜੀਆਂ ਮਾਂ ਤੇ ਧੀ, ਭਾਵ ਸੱਸ ਤੇ ਨਨਾਣ, ਜਿਹੜੀਆਂ ਸਾਰਾ ਦਿਨ ਘਰ 'ਚ ਕੰਮ ਕਰਦੀਆਂ ਸੀ, ਜਦੋਂ ਨੂੰਹ ਆ ਜਾਂਦੀ, ਉਹ ਆਂਹਦੀ, ਹੁਣ ਅਸੀਂ ਕਿਉਂ ਕਰੀਏ? ਲੜਕੀ ਨੂੰ ਇਹ ਧਿਆਨ ਰੱਖਣ ਦੀ ਲੋੜ ਹੈ ਕਿ ਜੇ ਸਹੁਰਾ ਪਰਿਵਾਰ ਇੱਕ ਜੀ, ਦੋ ਜੀ ਜਾਂ ਸਾਰੇ ਜੀ ਮਿਲ ਕੇ ਮੇਰੇ ਨਾਲ ਐਸਾ ਮਾੜਾ ਵਿਵਹਾਰ ਕਰਨ, ਮੇਰੇ ਨਾਲ ਚਾਲਾਂ ਚੱਲਣ, ਤਾਂ ਮੈਂ ਉਹਨਾਂ ਚਾਲਾਂ ਤੋਂ ਕਿਵੇਂ ਬਚਣਾ ਹੈ? ਉਹਨਾਂ ਦੇ ਮਾੜੇ ਵਿਵਹਾਰ ਤੋਂ ਆਪਣਾ ਬਚਾਅ ਕਰਕੇ ਆਪਣੇ ਪਤੀ ਨਾਲ ਮੈਂ ਸੁਖੀ ਸਾਂਦੀ ਕਿਵੇਂ ਵਸਣਾ ਹੈ? ਇਹ ਜ਼ਰੂਰੀ ਨਹੀਂ ਕਿ ਸਹੁਰਾ ਪਰਿਵਾਰ ਮਾੜਾ ਵਿਵਹਾਰ ਕਰੇਗਾ ਹੀ। ਇਸ ਦੇ ਉਲਟ ਬਹੁਤ ਸਾਰੇ ਸਹੁਰਾ ਪਰਿਵਾਰ ਬਹੁਤ ਪਿਆਰ ਵੀ ਆਪਣੀ ਨੂੰਹ ਨੂੰ ਦਿੰਦੇ ਹਨ। ਲੜਕੀ ਨੂੰ ਇਹ ਵੀ ਸੋਚਣਾ ਚਾਹੀਦਾ ਕਿ ਮੈਨੂੰ ਬਹੁਤ ਪਿਆਰ ਮਿਲ ਸਕਦਾ ਹੈ। ਬਹੁਤ ਵਾਰੀ ਮਿਲਦਾ ਹੈ ਅਤੇ ਬਹੁਤ ਵਾਰੀ ਨਹੀਂ ਵੀ ਮਿਲਦਾ, ਪਰੰਤੂ ਥੋੜ੍ਹੀ ਜਿਹੀ ਸ਼ੱਕ ਦੀ ਗੁੰਜਾਇਸ਼ ਹਰ ਇੱਕ ਉੱਪਰ ਰੱਖਣੀ ਹੀ ਚਾਹੀਦੀ ਹੈ। ਵੱਡੇ ਸੰਯੁਕਤ ਪਰਿਵਾਰ ਵਿੱਚ ਰਹਿਣ ਦੇ ਬਹੁਤ ਵੱਡੇ ਲਾਭ ਹਨ, ਪਰੰਤੂ ਕਈ ਵਾਰੀ ਬਹੁਤ ਸਮੱਸਿਆਵਾਂ ਵੀ ਆ ਸਕਦੀਆਂ ਹਨ, ਕਿਉਂਕਿ ਬਹੁਤੇ ਜੀਆਂ ਦੇ ਵਿੱਚ ਰਹਿੰਦਿਆਂ ਵਿਚਾਰਾਂ ਦੇ ਮਤਭੇਦ, ਸੁਭਾਅ ਦੇ ਮਤਭੇਦ ਕਰਕੇ ਕੁਛ ਨਾ ਕੁਛ ਆਪਸ ਵਿੱਚ ਨਾਰਾਜ਼ਗੀਆਂ ਹੋ ਜਾਂਦੀਆਂ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੁਨੇਹਾ ਸਮਾਜ ਦੀ ਭਲਾਈ ਵਾਸਤੇ ਹੈ, ਪਰਿਵਾਰਾਂ ਦੀ ਸੁੱਖ ਸ਼ਾਂਤੀ ਵਾਸਤੇ ਹੈ ਕਿ ਪਰਿਵਾਰਾਂ ਦੇ ਵਿੱਚ ਇਤਫਾਕ, ਏਕਤਾ ਬਹੁਤ ਜ਼ਰੂਰੀ ਹੈ। ਇੱਕ ਦੂਜੇ ਦੀ ਭਾਵਨਾ ਨੂੰ ਸਮਝੋ ਔਰ ਇੱਕ ਦੂਜੇ ਪਰਿਵਾਰ ਦੇ ਵਿੱਚ ਬੇਲੋੜੀ ਜਿਹੜੀ ਦਖਲਅੰਦਾਜ਼ੀ ਆ, ਇੰਟਰਫੇਰੈਂਸ, ਉਹ ਨਹੀਂ ਚਾਹੀਦੀ। ਜਿਵੇਂ ਲੜਕੀ ਦੇ ਪੇਕੇ ਨੇ, ਜਿਹੜੇ ਕਾਕੀ ਬੱਚੀ ਧੀ ਭੈਣ ਦੇ ਪੇਕੇ ਹਨ, ਉਹਨੂੰ ਬੱਚੀ ਦੇ ਸਹੁਰਿਆਂ ਦੇ ਵਿੱਚ ਜ਼ਿਆਦਾ ਦਖਲਅੰਦਾਜ਼ੀ ਨਹੀਂ ਦੇਣੀ ਚਾਹੀਦੀ। ਲੋੜ ਤੋਂ ਜ਼ਿਆਦਾ ਚੱਕਰ ਮਾਰਨੇ, ਲੋੜ ਤੋਂ ਜ਼ਿਆਦਾ ਫੋਨ ਕਰਨੇ, ਇਹਦੇ ਨਾਲ ਵਿਗਾੜ ਪੈਦਾ ਹੁੰਦਾ ਹੈ, ਪਰੇਸ਼ਾਨੀ ਪੈਦਾ ਹੁੰਦੀ ਹੈ, ਦੂਰੀਆਂ ਵੱਧਦੀਆਂ। ਸਾਡੀ ਕਾਕੀ ਬੱਚੀ ਧੀ ਭੈਣ ਇਹਦੇ ਨਾਲ ਆਪ ਪਰੇਸ਼ਾਨ ਹੁੰਦੀ, ਤੰਗ ਹੁੰਦੀ ਹੈ। ਸਹੁਰਿਆਂ ਦਾ ਫਰਜ਼ ਵੀ ਬਣਦਾ ਕਿ ਆਪਣੀ ਜੋ ਨੂੰਹ ਰਾਣੀ ਹੈ, ਉਸ ਨੂੰ ਧੀ ਦੀ ਤਰ੍ਹਾਂ ਰੱਖਿਆ ਜਾਵੇ, ਉਸ ਨੂੰ ਪੂਰਾ ਪਿਆਰ ਦਿੱਤਾ ਜਾਵੇ। ਸੋ ਇਹੋ ਜਿਹੀਆਂ ਹੋਰ ਵੀਡੀਓ ਸੁਣਨ ਵਾਸਤੇ ਤੁਸੀਂ GurSangi Jatha ਚੈਨਲ ਦਾ ਨਾਂ ਹੈ, GurSangi Jatha ਚੈਨਲ subscribe ਕਰੋ, ਸਾਡਾ ਸਾਥ ਦਿਓ, ਸਹਿਯੋਗ ਦਿਓ। ਸੋਸ਼ਲ ਮੀਡੀਆ ਦੇ ਰਾਹੀਂ ਆਪਾਂ ਸਹੀ ਸੱਚ ਦਾ ਪ੍ਰਚਾਰ ਕਰੀਏ, ਸੇਵਾ ਕਰੀਏ, ਯੋਗਦਾਨ ਪਾਈਏ, ਤਾਂ ਕਿ ਸਾਰੇ ਆਪੋ ਆਪਣੇ ਘਰੀਂ ਸੁਖੀ ਵਸਣ। ਇਹ ਬਹੁਤ ਜ਼ਰੂਰੀ ਹੈ। ਜੇ ਚੰਗੀ ਪ੍ਰੇਰਨਾ ਮਿਲਦੀ ਰਹੇ, ਚੰਗਾ ਸੁਣਦੇ ਰਹੀਏ। ਲੋਕੀ ਮੋਬਾਈਲ ਵਰਤਦੇ ਆ, ਸੋਸ਼ਲ ਮੀਡੀਆ ਤੇ ਵਰਤਦੇ ਆ, ਤੇ ਜੇ ਆਪਾਂ ਕੁਝ ਚੰਗਾ ਪਾਵਾਂਗੇ, ਚੰਗਾ ਲਾਈਕ ਸ਼ੇਅਰ ਕਰਾਂਗੇ, ਤੇ ਇਹ ਭਲਾ ਹੀ ਆ। ਇਹਦੇ ਨਾਲ ਲੋਕੀ ਜੁੜਨਗੇ, ਆਪਸ ਵਿੱਚ ਵੀ ਜੁੜਨਗੇ। ਗੁਰੂ ਦੇ ਨਾਲ ਜੋੜਨ ਵਾਸਤੇ ਵੀ ਆਪਾਂ ਉਦਮ ਉਪਰਾਲਾ ਕਰਨਾ, ਤੇ ਮਹਾਂਪੁਰਖਾਂ ਦੇ ਬਚਨ ਆ, ਜੋੜਨ ਵਰਗਾ ਪੁੰਨ ਕੋਈ ਨਹੀਂ, ਤੋੜਨ ਵਰਗਾ ਪਾਪ ਕੋਈ ਨਹੀਂ। ਇਸ ਲਈ ਜੇ ਤੁਸੀਂ ਸਮਝਦੇ ਹੋ ਕਿ ਜ਼ਰੂਰੀ ਹੈ, ਸੁਨੇਹਾ ਚੰਗਾ ਹੈ, ਤਾਂ ਫਿਰ GurSangi Jatha ਚੈਨਲ ਨੂੰ subscribe ਕਰੋ, ਲਾਈਕ ਕਰੋ, ਸ਼ੇਅਰ ਕਰੋ। ਦਾਸ ਸੇਵਾਦਾਰ Bhai Harjit Singh, GurSangi Jatha. ਆਸ ਹੈ ਬੇਨਤੀ ਪ੍ਰਵਾਨ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।